ਉਹ ਸਬਜੈਕਟ ਜਿਹੜਾ ਮੈਨੂੰ, ਸਤਿ ਸ਼੍ਰੀ ਅਕਾਲ ਜੀ, thank you so much, ਬਹੁਤ ਸ਼ੁਕਰੀਆ, ਬਹੁਤ ਧੰਨਵਾਦ ਜੀ। ਅਸੀਂ ਹਮੇਸ਼ਾ ਦੀ ਤਰ੍ਹਾਂ ਮੀਡੀਆ ਦੇ ਰਿਣੀ ਹਾਂ ਕਿ ਮੀਡੀਆ ਨੇ ਹਮੇਸ਼ਾ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਈ ਹੈ। ਸਾਡੀ ਆਵਾਜ਼ ਨੂੰ ਤੁਸੀਂ ਹਮੇਸ਼ਾ ਪਰਵਾਜ਼ ਦਿੱਤੀ ਹੈ, ਪਰ ਇਸ ਵਾਰ ਤੁਹਾਡੇ ਸਾਥ ਦੀ ਜ਼ਿਆਦਾ ਲੋੜ ਹੈ, ਕਿਉਂਕਿ ਜਿੱਦਾਂ ਅੰਦਰ ਤੁਸੀਂ ਦੇਖ ਕੇ ਆਏ ਹੋ ਕਿ ਸਾਡੇ ਯੋਧਿਆਂ ਦੀ ਉਸ ਸਮੇਂ ਦੇ ਜ਼ਾਲਮ ਗੋਰਿਆਂ ਦੇ ਨਾਲ ਟੱਕਰ ਸੀ, ਪਰ ਜੇ ਸਿਨੇਮੇ ਦੇ ਰੂਪ 'ਚ ਕਵਾਂ ਤੇ ਅੱਜ ਸਾਡੇ ਸਿਨੇਮੇ ਦੀ ਵੀ ਹਾਲੀਵੁੱਡ ਨੂੰ ਇੱਕ ਮਿੱਠੀ ਜਿਹੀ ਟੱਕਰ ਹੈ, ਕਿਉਂਕਿ ਕਿਸੇ ਵੀ ਚੀਜ਼ ਤੇ ਕਦੀ ਵੀ ਕਿਸੇ ਦੀ ਇਜਾਰੇਦਾਰੀ ਨਹੀਂ ਹੋ ਸਕਦੀ, ਮਾਲਕੀ ਨਹੀਂ ਹੋ ਸਕਦੀ ਕਿ ਚੰਗਾ ਕੰਮ ਕੋਈ ਇੱਕ ਹੀ ਕਰ ਸਕਦਾ। ਸਾਡੇ ਪੰਜਾਬੀ ਸਿਨੇਮੇ ਨੇ ਵੀ ਅੱਜ ਸਾਬਤ ਕਰ ਦਿੱਤਾ ਕਿ ਅਸੀਂ ਭੱਜ ਕੇ ਜਲ ਜ਼ਰੂਰ ਰਲੇ ਹਾਂ, ਬੜੀ ਸਪੀਡ ਨਾਲ ਮਗਰ ਭੱਜੇ ਹਾਂ, ਪਰ ਤੁਸੀਂ ਸਾਰਿਆਂ ਫਿਲਮ ਦੇਖੀ ਹੈ, ਹਾਲੀਵੁੱਡ ਦੇ ਨਾਲ ਜਾ ਕੇ ਰਲ ਗਏ ਕਿ ਨਹੀਂ? ਅੱਜ ਬੜੇ ਔਖੇ ਸਮਿਆਂ ਚੋਂ ਲੰਘਿਆ ਪੰਜਾਬੀ ਸਿਨੇਮਾ। ਜਦੋਂ ਪਹਿਲੀ ਫਿਲਮ ਕੀਤੀ ਸੀ ਮੈਂ ਵੀ ਕਿਤੇ ਜੀ ਆਇਆਂ ਨੂੰ, ਉਦੋਂ ਲੱਗਦਾ ਸੀ ਕਿ ਅਜੇ ਸਿਨੇਮਾ ਬਹੁਤ ਦੂਰ ਹੈ, ਪਰ ਅਸੀਂ ਫਿਲਮਾਂ ਜ਼ਰੂਰ ਬਣਾ ਰਹੇ ਹਾਂ, ਪਰ ਸਿਨੇਮਾ ਦੂਰ ਹੈ। ਪਰ ਉਦੋਂ ਇੱਕ ਕੋਸ਼ਿਸ਼ ਜਿਹੜੀ ਸੀ ਅੱਜ ਉਹ ਰੰਗ ਲਿਆਈ ਹੈ। ਉਹ ਸਬਜੈਕਟ ਜਿਹੜੇ ਕਦੇ ਕੋਈ ਸੋਚਦਾ ਵੀ ਨਹੀਂ ਸੀ, ਪੰਜਾਬੀ 'ਚ ਵੈਸੇ ਹੀ ਸੋਚਣਾ ਲੱਗਦਾ ਸੀ ਡੇ ਡ੍ਰੀਮਿੰਗ ਕਰਨ ਵਾਲੀ ਗੱਲ ਹੈ ਕਿ ਕਦੇ ਸ਼ਿਪ ਤੇ ਵੀ ਪੰਜਾਬੀ ਫਿਲਮ ਬਣ ਸਕਦੀ, ਸ਼ਿਪ ਸਮੁੰਦਰ 'ਚ ਤੁਰਿਆ ਫਿਰੇ ਸਾਡਾ। ਪਰ ਅੱਜ ਉਸ ਮਾਲਕ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ। ਉਹ ਸਬਜੈਕਟ ਜਿਹੜਾ ਮੈਨੂੰ ਸੱਤਵੀਂ 'ਚ ਸਿਲੇਬਸ 'ਚ ਲੱਗਾ ਹੁੰਦਾ ਸੀ, ਉਹਦਾ ਨਾਮ ਹੁੰਦਾ ਸੀ ਗੁਰਦਿੱਤ ਸਿੰਘ ਕਾਮਾਗਾਟਾ ਮਾਰੂ, ਪੰਜਾਬੀ 'ਚ ਕਾਮਾਗਾਟਾ ਮਾਰੂ ਹੀ ਲਿਖਿਆ ਹੁੰਦਾ ਸੀ, ਔਰ ਮੈਨੂੰ ਲੱਗਦਾ ਸ਼ਾਇਦ ਉਹ ਅੱਠਵਾਂ ਕਿ ਨੌਵਾਂ ਚੈਪਟਰ ਹੁੰਦਾ ਸੀ ਸਾਡਾ। ਉਹ ਪੜ੍ਹਦਿਆਂ ਜਦੋਂ ਤਸਵੀਰ ਦੇਖਦੇ ਸੀ ਬਾਬਾ ਗੁਰਦਿੱਤ ਸਿੰਘ ਜੀ ਦੀ, ਜਦੋਂ ਉਹ ਸ਼ਿਪ ਦੀ ਤਸਵੀਰ ਵੀ ਛਪੀ ਹੁੰਦੀ ਸੀ ਸਾਡੇ ਪਾਠ ਪੁਸਤਕ ਦੇ ਵਿੱਚ, ਕਦੇ ਡ੍ਰੀਮ ਨਹੀਂ ਸੀ ਕੀਤਾ ਕਿ ਕਦੇ ਵਕਤ ਆਏਗਾ ਕਿ ਬਾਬਾ ਗੁਰਦਿੱਤ ਸਿੰਘ ਜੀ ਦਾ ਕਰੈਕਟਰ ਮੇਰੇ ਕਰਮਾਂ 'ਚ ਲਿਖਿਆ ਜਾਏਗਾ। ਮੈਂ ਉਸ ਕੁਦਰਤ ਦਾ ਬਹੁਤ ਧੰਨਵਾਦੀ ਹਾਂ ਕਿ ਇੰਨਾ ਵੱਡਾ ਇਤਿਹਾਸਕ ਕਿਰਦਾਰ ਮੈਨੂੰ ਕਰਨ ਨੂੰ ਮਿਲਿਆ। ਔਰ ਦੂਸਰਾ ਧੰਨਵਾਦ ਵਿਹਲੀ ਜਨਤਾ ਪ੍ਰੋਡਕਸ਼ਨਸ ਦਾ, ਜਿਨ੍ਹਾਂ ਨੇ ਪਹਿਲਾਂ ਇਹ ਫਿਲਮ ਨੂੰ ਇਮੇਜਿਨ ਕੀਤਾ, ਸੋਚਿਆ ਕਿ ਅਸੀਂ ਇਹ ਬਣਾਈਏ, ਫਿਰ ਹਿੰਮਤ ਕੀਤੀ ਔਰ ਲਗਨ ਨਾਲ ਕਈ ਸਾਲਾਂ ਦੀ ਮਿਹਨਤ ਤੋਂ ਬਾਅਦ ਇਹ ਫਿਲਮ ਬਣੀ ਹੈ। ਮੈਂ ਮਨਪ੍ਰੀਤ ਸਿੰਘ ਜੌਹਲ ਹੋਣਾਂ ਨੂੰ ਮੁਬਾਰਕਬਾਦ ਦਿੰਦਾ ਕਿ ਉਹਨਾਂ ਨੇ ਇੱਕ ਬਹੁਤ ਵੱਡਾ ਉੱਦਮ ਕੀਤਾ। ਭਾਜੀ ਇੱਥੇ ਸੀਗੇ, ਆ ਜਾਓ ਭਾਜੀ, ਆ ਜਾਓ ਪਲੀਜ਼।
ਪਰ ਇਹ ਚੀਜ਼ ਪੋਸੀਬਲ ਨਾ ਹੁੰਦੀ, ਕਦੇ ਵੀ ਸੰਭਵ ਨਾ ਹੁੰਦੀ। ਚਾਹੇ ਇਹ ਵੀ ਸੋਚ ਲੈਂਦੇ, ਚਾਹੇ ਮੈਂ ਵੀ ਇੱਛਾ ਰੱਖਦਾ ਕਿ ਅਸੀਂ ਇੱਕ ਫਿਲਮ ਬਣਾਉਣੀ ਹੈ, ਜੇ ਸਾਡੇ ਕੋਲ ਸ਼ਰਨ ਆਰਟ ਵਰਗਾ ਨੌਜਵਾਨ ਮੇਕਰ ਨਾ ਹੁੰਦਾ। ਇਹ ਚਿਹਰੇ ਮੋਹਰੇ ਦੇਖ ਕੇ ਲੱਗਦਾ ਏਡੇ ਸਾਦੇ ਜਿਹੇ ਬੰਦੇ ਵਰਲਡ ਸਿਨੇਮਾ ਨੂੰ ਟੱਕਰ ਦੇ ਰਹੇ ਨੇ। ਸੋ ਲਿਖਣਾ ਔਰ ਡਾਇਰੈਕਟ ਕਰਨਾ ਔਰ ਫਿਰ ਉਹਦਾ ਵੀ ਐਫ ਐਕਸ ਤੇ ਵੀ ਆਪ ਬੈਠਣਾ, ਸੋ ਅਸਲ ਦੇ ਵਿੱਚ ਸ਼ਰਨ ਆਰਟ ਦੀ ਰੂਹ ਚੋਂ ਨਿਕਲਿਆ ਹੋਇਆ ਇਹ ਪ੍ਰੋਡਕਟ ਹੈ। ਇਹਨਾਂ ਦੇ ਸੁਪਨਿਆਂ ਦੀ ਇਹ ਤਾਬੀਰ ਹੈ, ਸੁਪਨੇ ਸਾਕਾਰ ਹੋਏ ਨੇ ਔਰ ਮੇਰੇ ਵਰਗੇ ਬੰਦੇ ਦੀ ਮਸਕੀਨ ਦੀ ਇੱਛਾ ਪੂਰੀ ਹੋਈ ਹੈ ਕਿ ਕਦੇ ਇਦਾਂ ਦਾ ਕਰੈਕਟਰ ਕਰਨ ਨੂੰ ਮਿਲੇ। ਅੱਜ ਭਾਜੀ ਤਰਸੇਮ ਜੱਸੜ ਹੁਣੀ ਅਬਰੋਡ ਨੇ, ਵਰਨਾ ਇੱਥੇ ਸਾਡੇ ਨਾਲ ਬਹਿ ਕੇ ਤੁਹਾਡੇ ਨਾਲ ਦੋ ਬੋਲ ਉਹ ਵੀ ਸਾਂਝੇ ਕਰਦੇ, ਉਹ ਵੀ ਤੁਹਾਡਾ ਇਹ ਪਿਆਰ ਮਹਿਸੂਸ ਕਰਦੇ, ਪਰ ਉੱਥੇ ਵੀ ਆਡੀਅੰਸ ਨੂੰ ਮਿਲਣਾ ਬਹੁਤ ਜ਼ਰੂਰੀ ਸੀ। ਸੋ ਮੈਂ ਤਰਸੇਮ ਜੱਸੜ ਹੁਣਾਂ ਨੂੰ, ਮਨਪ੍ਰੀਤ ਜੌਲ ਹੁਣਾਂ ਨੂੰ, ਕਰਮਜੀਤ ਭਾਜੀ ਹੁਣਾਂ ਨੂੰ ਔਰ ਸ਼ਰਨ ਆਰਟ ਇਹਨਾਂ ਦੀ ਪੂਰੀ ਟੀਮ, ਸੇਖੋਂ ਸਾਡਾ ਕਿੱਥੇ ਇੰਦਰ, ਸਾਰੇ ਹੀ ਇਹਨਾਂ ਦਾ ਮੈਂ ਧੰਨਵਾਦੀ ਹਾਂ ਕਿ ਇਹਨਾਂ ਨੇ ਇੰਨੇ ਖੂਬਸੂਰਤ ਸੁਪਨੇ ਦਾ ਮੈਨੂੰ ਸਾਥੀ ਬਣਾਇਆ। ਔਰ ਕਰਮਜੀਤ ਅਨਮੋਲ ਹੁਣੇ ਜਿੱਦਾਂ ਦੀਆਂ ਅਸੀਂ ਗੱਲਾਂ ਕਰ ਰਹੇ ਸੀ, ਹੀ ਗੋਟ ਇਮੋਸ਼ਨਲ ਕਿ ਭਾਜੀ ਆਹ ਸਿਨੇਮੇ ਦਾ ਲੈਵਲ ਅਸੀਂ ਕਦੇ ਸੋਚਦੇ ਸੀ ਜੋ ਅੱਜ ਕੁਦਰਤ ਨੇ ਸਾਨੂੰ ਦਿੱਤਾ ਹੈ। ਸੋ ਮੈਂ ਰੌਣੀ ਜੀ ਤੁਹਾਡਾ ਵੀ ਧੰਨਵਾਦੀ ਹਾਂ, ਆਪਣੇ ਛੋਟੇ ਜਿਹੇ ਕਿਰਦਾਰ ਦੇ ਨਾਲ ਹੀ ਫਿਲਮ ਨੂੰ ਸ਼ੁਰੂ ਤੇ ਅਖੀਰ ਦੇ ਵਿੱਚ ਇੱਕ ਨਵਾਂ ਰੰਗ ਦਿੱਤਾ ਇਹਨਾਂ ਨੇ। ਸਾਨੀ ਸਾਹਿਬ, ਇਹ ਵੀ ਸਾਡੇ ਉਹ ਸਾਥੀ ਜਿਹੜੇ ਸਿਨੇਮਾ ਤੁਹਾਡੇ ਤੱਕ ਪਹੁੰਚਦਾ ਕਰਦੇ ਨੇ। ਸੋ ਮੈਂ ਜਿੱਥੇ ਸਾਰਿਆਂ ਦਾ ਧੰਨਵਾਦੀ ਹਾਂ, ਇਸ ਤੋਂ ਪਹਿਲਾਂ ਕਿ ਆਪਾਂ ਸਾਰੇ ਗੱਲਾਂ ਕਰੀਏ, ਸ਼ਰਨ ਆਰਟ ਵੀ ਗੱਲਾਂ ਕਰਨਗੇ, ਬਾਕੀ ਵੀ ਸਾਰਿਆਂ ਨੇ ਕਰਨੀਆਂ, ਮੈਂ ਚਾਹਾਂਗਾ ਉਹ ਪਰਿਵਾਰ ਜਿਨ੍ਹਾਂ ਦੀ ਗੱਲ ਆਪਾਂ ਅੱਜ ਅੰਦਰ ਕਰਕੇ ਆਏ ਹਾਂ, ਜਿਨ੍ਹਾਂ ਦੀ ਗੱਲ ਸੁਣ ਕੇ ਆਏ ਹਾਂ, ਜਿਨ੍ਹਾਂ ਦੇ ਉਹ ਬੁਲੰਦ ਕਿਰਦਾਰਾਂ ਨੂੰ ਅੰਦਰ ਅਸੀਂ ਮਾਣ ਕੇ ਆਏ ਹਾਂ, ਅੱਜ ਕਰਮਾਂ ਦੇ ਨਾਲ ਉਹ ਵੀ ਸਾਡੇ ਨਾਲ ਨੇ। ਬਾਬਾ ਗੁਰਦਿੱਤ ਸਿੰਘ ਜੀ ਦਾ ਪਰਿਵਾਰ ਸਾਡੇ ਨਾਲ ਹੈ, ਉਹਨਾਂ ਦੀ ਦੋਹਤਰੀ ਤੇ ਦੋਹਤਾ ਸਾਡੇ ਨਾਲ ਨੇ। ਇਹ ਪਰਿਵਾਰ, ਇਹ ਬਲੱਡ ਲਾਈਨ ਜਿਨ੍ਹਾਂ ਨੂੰ ਅਸੀਂ ਅੰਦਰ ਦੇਖ ਕੇ ਆਏ ਹਾਂ, ਸੋ ਅਸੀਂ ਉਹਨਾਂ ਦੇ ਹਿੱਸੇ ਦਾ ਵੀ ਸਜਦਾ ਤੁਹਾਨੂੰ ਕਰਦੇ ਹਾਂ ਜੀ। ਤੁਸੀਂ ਅੱਜ ਸਾਰਿਆਂ ਨੂੰ ਪਤਾ ਹੋਣਾ ਕਿੰਨੇ ਐਮਪੀ ਜਿੱਤੇ ਆਪਣੇ ਉੱਥੋਂ, ਬਾਈ ਬਾਈ ਐਮਪੀ ਜਿੱਤੇ ਨੇ ਸਾਡੇ ਉੱਥੋਂ। ਅੱਜ ਸਾਡੇ ਬਾਈ ਪੰਜਾਬੀ ਜਿਹੜੇ ਨੇ ਅੱਜ ਪਾਰਲੀਮੈਂਟ 'ਚ ਬੈਠਣਗੇ ਕੈਨੇਡਾ ਦੀ, ਪਹਿਲੋਂ ਵੀ ਬੈਠਦੇ ਆਏ ਨੇ ਪਰ ਅੱਜ ਗਿਣਤੀ ਬਾਈ ਹੋ ਗਈ। ਔਰ ਮਜ਼ੇ ਦੀ ਗੱਲ ਹੈ, ਅੱਜ ਤੱਕ ਦੀ ਕੈਨੇਡਾ ਦੀ ਸਭ ਤੋਂ youngest member parliament Amandeep Sodhi, Brampton centre ਤੋਂ ਤੇਈਆਂ ਸਾਲਾਂ ਦੀ ਕੁੜੀ, ਤੇਈ ਈਅਰ ਓਲਡ ਕੁੜੀ ਅੱਜ ਪਾਰਲੀਮੈਂਟ 'ਚ ਜਾ ਕੇ ਬੈਠੀ ਹੈ।
ਸਾਡੇ ਬੱਚੇ ਵੀ ਪਾਰਲੀਮੈਂਟ 'ਚ ਜਾ ਕੇ ਬਹਿਣ ਲੱਗ ਗਏ ਸਿਰਫ ਇਹਨਾਂ ਲੋਕਾਂ ਦੀਆਂ ਕੁਰਬਾਨੀਆਂ ਦੀ ਬਦੌਲਤ। ਸ਼ਹੀਦ ਭਾਈ ਮੇਵਾ ਸਿੰਘ ਲੋਪੋਕੇ, ਇਮਾਨਦਾਰੀ ਨਾਲ ਦੱਸਿਓ, ਨੱਬੇ ਪਰਸੈਂਟ ਲੋਕਾਂ ਨੂੰ ਪਤਾ ਨਹੀਂ ਸੀ ਉਹ ਵੀ ਕੋਈ ਕਿਰਦਾਰ ਹੋਇਆ। ਸੋ ਇਹ ਫਿਲਮਾਂ ਜਿਉਂਦੇ ਕਰ ਰਹੀਆਂ ਨੇ ਉਹਨਾਂ ਕਿਰਦਾਰਾਂ ਨੂੰ। ਇਸ ਤੋਂ ਬਾਅਦ ਲੋਕ ਲੋਪੋਕੇ ਪਿੰਡ ਨੂੰ, ਜਿਹੜਾ ਅੰਮ੍ਰਿਤਸਰ ਦੇ ਕੋਲ ਹੈ, ਮੇਵਾ ਸਿੰਘ ਦੇ ਨਾਂ ਨਾਲ ਜਾਣਿਆ ਕਰਨਗੇ। ਉਹ ਲੋਪੋ ਜੀ। Thank you so much, ਬਹੁਤ ਸ਼ੁਕਰੀਆ, ਬਹੁਤ ਧੰਨਵਾਦ ਜੀ। ਅਸੀਂ ਹਮੇਸ਼ਾ ਦੀ ਤਰ੍ਹਾਂ ਮੀਡੀਆ ਦੇ ਰਿਣੀ ਆ ਕਿ ਮੀਡੀਆ ਨੇ ਹਮੇਸ਼ਾ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਈ ਹੈ। ਸਾਡੀ ਆਵਾਜ਼ ਨੂੰ ਤੁਸੀਂ ਹਮੇਸ਼ਾ ਪਰਵਾਜ਼ ਦਿੱਤੀ ਹੈ, ਪਰ ਇਸ ਵਾਰ ਤੁਹਾਡੇ ਸਾਥ ਦੀ ਜ਼ਿਆਦਾ ਲੋੜ ਹੈ, ਕਿਉਂਕਿ ਜਿੱਦਾਂ ਅੰਦਰ ਤੁਸੀਂ ਦੇਖ ਕੇ ਆਏ ਹੋ ਕਿ ਸਾਡੇ ਯੋਧਿਆਂ ਦੀ ਉਸ ਸਮੇਂ ਦੇ ਜ਼ਾਲਮ ਗੋਰਿਆਂ ਦੇ ਨਾਲ ਟੱਕਰ ਸੀ, ਪਰ ਜੇ ਸਿਨੇਮੇ ਦੇ ਰੂਪ 'ਚ ਕਵਾਂ ਤੇ ਅੱਜ ਸਾਡੇ ਸਿਨੇਮੇ ਦੀ ਵੀ ਹਾਲੀਵੁੱਡ ਨੂੰ ਇੱਕ ਮਿੱਠੀ ਜਿਹੀ ਟੱਕਰ ਹੈ, ਕਿਉਂਕਿ ਕਿਸੇ ਵੀ ਚੀਜ਼ ਤੇ ਕਦੀ ਵੀ ਕਿਸੇ ਦੀ ਇਜਾਰੇਦਾਰੀ ਨਹੀਂ ਹੋ ਸਕਦੀ, ਮਾਲਕੀ ਨਹੀਂ ਹੋ ਸਕਦੀ ਕਿ ਚੰਗਾ ਕੰਮ ਕੋਈ ਇੱਕ ਹੀ ਕਰ ਸਕਦਾ। ਸਾਡੇ ਪੰਜਾਬੀ ਸਿਨੇਮੇ ਨੇ ਵੀ ਅੱਜ ਸਾਬਤ ਕਰ ਦਿੱਤਾ ਕਿ ਅਸੀਂ ਭੱਜ ਕੇ ਜ਼ਰੂਰ ਰਲੇ ਹਾਂ, ਬੜੀ ਸਪੀਡ ਨਾਲ ਮਗਰ ਭੱਜੇ ਹਾਂ, ਪਰ ਤੁਸੀਂ ਸਾਰਿਆਂ ਫਿਲਮ ਦੇਖੀ ਹੈ, ਹਾਲੀਵੁੱਡ ਦੇ ਨਾਲ ਜਾ ਕੇ ਰਲ ਗਏ ਕਿ ਨਹੀਂ? ਅੱਜ ਬੜੇ ਔਖੇ ਸਮਿਆਂ ਚੋਂ ਲੰਘਿਆ ਪੰਜਾਬੀ ਸਿਨੇਮਾ। ਜਦੋਂ ਪਹਿਲੀ ਫਿਲਮ ਕੀਤੀ ਸੀ ਮੈਂ ਵੀ ਕਿਤੇ ਜੀ ਆਇਆਂ ਨੂੰ, ਉਦੋਂ ਲੱਗਦਾ ਸੀ ਕਿ ਅਜੇ ਸਿਨੇਮਾ ਬਹੁਤ ਦੂਰ ਹੈ, ਪਰ ਅਸੀਂ ਫਿਲਮਾਂ ਜ਼ਰੂਰ ਬਣਾ ਰਹੇ ਹਾਂ, ਪਰ ਸਿਨੇਮਾ ਦੂਰ ਹੈ। ਪਰ ਉਦੋਂ ਇੱਕ ਕੋਸ਼ਿਸ਼ ਜਿਹੜੀ ਸੀ, ਅੱਜ ਉਹ ਰੰਗ ਲਿਆਈ ਹੈ। ਉਹ ਸਬਜੈਕਟ ਜਿਹੜੇ ਕਦੇ ਕੋਈ ਸੋਚਦਾ ਵੀ ਨਹੀਂ ਸੀ, ਪੰਜਾਬੀ 'ਚ ਵੈਸੇ ਹੀ ਸੋਚਣਾ ਲੱਗਦਾ ਸੀ ਡੇ ਡ੍ਰੀਮਿੰਗ ਕਰਨ ਵਾਲੀ ਗੱਲ ਹੈ ਕਿ ਕਦੇ ਸ਼ਿਪ ਤੇ ਵੀ ਪੰਜਾਬੀ ਫਿਲਮ ਬਣ ਸਕਦੀ, ਸ਼ਿਪ ਸਮੁੰਦਰ 'ਚ ਤੁਰਿਆ ਫਿਰੇ ਸਾਡਾ। ਪਰ ਅੱਜ ਉਸ ਮਾਲਕ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ। ਉਹ ਸਬਜੈਕਟ ਜਿਹੜਾ ਮੈਨੂੰ ਸੱਤਵੀਂ 'ਚ ਸਿਲੇਬਸ 'ਚ ਲੱਗਾ ਹੁੰਦਾ ਸੀ, ਉਹਦਾ ਨਾਮ ਹੁੰਦਾ ਸੀ ਗੁਰਦਿੱਤ ਸਿੰਘ ਕਾਮਾਗਾਟਾ ਮਾਰੂ, ਪੰਜਾਬੀ 'ਚ ਕਾਮਾਗਾਟਾ ਮਾਰੂ ਹੀ ਲਿਖਿਆ ਹੁੰਦਾ ਸੀ, ਔਰ ਮੈਨੂੰ ਲੱਗਦਾ ਸ਼ਾਇਦ ਉਹ ਅੱਠਵਾਂ ਕਿ ਨੌਵਾਂ ਚੈਪਟਰ ਹੁੰਦਾ ਸੀ ਸਾਡਾ। ਉਹ ਪੜ੍ਹਦਿਆਂ ਜਦੋਂ ਤਸਵੀਰ ਦੇਖਦੇ ਸੀ ਬਾਬਾ ਗੁਰਦਿੱਤ ਸਿੰਘ ਜੀ ਦੀ, ਜਦੋਂ ਉਹ ਸ਼ਿਪ ਦੀ ਤਸਵੀਰ ਵੀ ਛਪੀ ਹੁੰਦੀ ਸੀ ਸਾਡੇ ਪਾਠ ਪੁਸਤਕ ਦੇ ਵਿੱਚ, ਕਦੇ ਡ੍ਰੀਮ ਨਹੀਂ ਸੀ ਕੀਤਾ ਕਿ ਕਦੇ ਵਕਤ ਆਏਗਾ ਕਿ ਬਾਬਾ ਗੁਰਦਿੱਤ ਸਿੰਘ ਜੀ ਦਾ ਕਰੈਕਟਰ ਮੇਰੇ ਕਰਮਾਂ 'ਚ ਲਿਖਿਆ ਜਾਏਗਾ। ਮੈਂ ਉਸ ਕੁਦਰਤ ਦਾ ਬਹੁਤ ਧੰਨਵਾਦੀ ਹਾਂ ਕਿ ਇੰਨਾ ਵੱਡਾ ਇਤਿਹਾਸਕ ਕਿਰਦਾਰ ਮੈਨੂੰ ਕਰਨ ਨੂੰ ਮਿਲਿਆ। ਔਰ ਦੂਸਰਾ ਧੰਨਵਾਦ ਵਿਹਲੀ ਜਨਤਾ ਪ੍ਰੋਡਕਸ਼ਨਸ ਦਾ, ਜਿਨ੍ਹਾਂ ਨੇ ਪਹਿਲਾਂ ਇਹ ਫਿਲਮ ਨੂੰ ਇਮੇਜਿਨ ਕੀਤਾ, ਸੋਚਿਆ ਕਿ ਅਸੀਂ ਇਹ ਬਣਾਈਏ।
ਫਿਰ ਹਿੰਮਤ ਕੀਤੀ ਔਰ ਲਗਨ ਨਾਲ ਕਈ ਸਾਲਾਂ ਦੀ ਮਿਹਨਤ ਤੋਂ ਬਾਅਦ ਇਹ ਫਿਲਮ ਬਣੀ ਹੈ। ਮੈਂ ਮਨਪ੍ਰੀਤ ਸਿੰਘ ਜੌਹਲ ਹੋਣਾਂ ਨੂੰ ਮੁਬਾਰਕਬਾਦ ਦਿੰਦਾ ਕਿ ਉਹਨਾਂ ਨੇ ਇੱਕ ਬਹੁਤ ਵੱਡਾ ਉੱਦਮ ਕੀਤਾ। ਭਾਜੀ ਕਿੱਥੇ ਸੀਗੇ? ਆ ਜਾਓ ਭਾਜੀ, ਆ ਜਾਓ ਪਲੀਜ਼। ਪਰ ਇਹ ਚੀਜ਼ ਪੋਸੀਬਲ ਨਾ ਹੁੰਦੀ, ਕਦੇ ਵੀ ਸੰਭਵ ਨਾ ਹੁੰਦੀ, ਚਾਹੇ ਇਹ ਵੀ ਸੋਚ ਲੈਂਦੇ, ਚਾਹੇ ਮੈਂ ਵੀ ਇੱਛਾ ਰੱਖਦਾ ਕਿ ਅਸੀਂ ਇੱਕ ਫਿਲਮ ਬਣਾਉਣੀ ਹੈ, ਜੇ ਸਾਡੇ ਕੋਲ ਸ਼ਰਨ ਆਰਟ ਵਰਗਾ ਨੌਜਵਾਨ ਮੇਕਰ ਨਾ ਹੁੰਦਾ। ਇਹ ਚਿਹਰੇ ਮੋਹਰੇ ਦੇਖ ਕੇ ਲੱਗਦਾ ਏਡੇ ਸਾਦੇ ਜਿਹੇ ਬੰਦੇ ਵਰਲਡ ਸਿਨੇਮਾ ਨੂੰ ਟੱਕਰ ਦੇ ਰਹੇ ਨੇ। ਸੋ ਲਿਖਣਾ ਔਰ ਡਾਇਰੈਕਟ ਕਰਨਾ ਔਰ ਫਿਰ ਉਹਦਾ ਵੀ ਐਫ ਐਕਸ ਤੇ ਵੀ ਆਪ ਬੈਠਣਾ, ਸੋ ਅਸਲ ਦੇ ਵਿੱਚ ਸ਼ਰਨ ਆਰਟ ਦੀ ਰੂਹ ਚੋਂ ਨਿਕਲਿਆ ਹੋਇਆ ਇਹ ਪ੍ਰੋਡਕਟ ਹੈ। ਇਹਨਾਂ ਦੇ ਸੁਪਨਿਆਂ ਦੀ ਇਹ ਤਾਬੀਰ ਹੈ, ਸੁਪਨੇ ਸਾਕਾਰ ਹੋਏ ਨੇ ਔਰ ਮੇਰੇ ਵਰਗੇ ਬੰਦੇ ਦੀ ਮਸਕੀਨ ਦੀ ਇੱਛਾ ਪੂਰੀ ਹੋਈ ਹੈ ਕਿ ਕਦੇ ਇਦਾਂ ਦਾ ਕਰੈਕਟਰ ਕਰਨ ਨੂੰ ਮਿਲੇ। ਅੱਜ ਭਾਜੀ ਤਰਸੇਮ ਜੱਸੜ ਹੁਣੀ ਅਬਰੋਡ ਨੇ, ਵਰਨਾ ਇੱਥੇ ਸਾਡੇ ਨਾਲ ਬਹਿ ਕੇ ਤੁਹਾਡੇ ਨਾਲ ਦੋ ਬੋਲ ਉਹ ਵੀ ਸਾਂਝੇ ਕਰਦੇ, ਉਹ ਵੀ ਤੁਹਾਡਾ ਇਹ ਪਿਆਰ ਮਹਿਸੂਸ ਕਰਦੇ, ਪਰ ਉੱਥੇ ਵੀ ਆਡੀਅੰਸ ਨੂੰ ਮਿਲਣਾ ਬਹੁਤ ਜ਼ਰੂਰੀ ਸੀ। ਸੋ ਮੈਂ ਤਰਸੇਮ ਜੱਸੜ ਹੁਣਾਂ ਨੂੰ, ਮਨਪ੍ਰੀਤ ਜੌਹਲ ਹੁਣਾਂ ਨੂੰ, ਕਰਮਜੀਤ ਭਾਜੀ ਹੁਣਾਂ ਨੂੰ ਔਰ ਸ਼ਰਨ ਆਰਟ ਇਹਨਾਂ ਦੀ ਪੂਰੀ ਟੀਮ, ਸੇਖੋਂ ਸਾਡਾ ਕਿੱਥੇ ਇੰਦਰ, ਸਾਰੇ ਹੀ ਇਹਨਾਂ ਦਾ ਮੈਂ ਧੰਨਵਾਦੀ ਹਾਂ ਕਿ ਇਹਨਾਂ ਨੇ ਇੰਨੇ ਖੂਬਸੂਰਤ ਸੁਪਨੇ ਦਾ ਮੈਨੂੰ ਸਾਥੀ ਬਣਾਇਆ। ਔਰ ਕਰਮਜੀਤ ਅਨਮੋਲ ਹੁਣੇ ਜਿੱਦਾਂ ਦੀਆਂ ਅਸੀਂ ਗੱਲਾਂ ਕਰ ਰਹੇ ਸੀ, ਹੀ ਗੋਟ ਇਮੋਸ਼ਨਲ ਕਿ ਭਾਜੀ ਆਹ ਸਿਨੇਮੇ ਦਾ ਲੈਵਲ ਅਸੀਂ ਕਦੇ ਸੋਚਦੇ ਸੀ ਜੋ ਅੱਜ ਕੁਦਰਤ ਨੇ ਸਾਨੂੰ ਦਿੱਤਾ ਹੈ। ਸੋ ਮੈਂ ਰੌਣੀ ਜੀ ਤੁਹਾਡਾ ਵੀ ਧੰਨਵਾਦੀ ਹਾਂ, ਆਪਣੇ ਛੋਟੇ ਜਿਹੇ ਕਿਰਦਾਰ ਦੇ ਨਾਲ ਹੀ ਫਿਲਮ ਨੂੰ ਸ਼ੁਰੂ ਤੇ ਅਖੀਰ ਦੇ ਵਿੱਚ ਇੱਕ ਨਵਾਂ ਰੰਗ ਦਿੱਤਾ ਇਹਨਾਂ ਨੇ। ਸਾਨੀ ਸਾਹਿਬ, ਇਹ ਵੀ ਸਾਡੇ ਉਹ ਸਾਥੀ ਜਿਹੜੇ ਸਿਨੇਮਾ ਤੁਹਾਡੇ ਤੱਕ ਪਹੁੰਚਦਾ ਕਰਦੇ ਨੇ। ਸੋ ਮੈਂ ਜਿੱਥੇ ਸਾਰਿਆਂ ਦਾ ਧੰਨਵਾਦੀ ਹਾਂ, ਇਸ ਤੋਂ ਪਹਿਲਾਂ ਕਿ ਆਪਾਂ ਸਾਰੇ ਗੱਲਾਂ ਕਰੀਏ, ਸ਼ਰਨ ਆਰਟ ਵੀ ਗੱਲਾਂ ਕਰਨਗੇ, ਬਾਕੀ ਵੀ ਸਾਰਿਆਂ ਨੇ ਕਰਨੀਆਂ, ਮੈਂ ਚਾਹਾਂਗਾ ਉਹ ਪਰਿਵਾਰ ਜਿਨ੍ਹਾਂ ਦੀ ਗੱਲ ਆਪਾਂ ਅੱਜ ਅੰਦਰ ਕਰਕੇ ਆਏ ਹਾਂ, ਜਿਨ੍ਹਾਂ ਦੀ ਗੱਲ ਸੁਣ ਕੇ ਆਏ ਹਾਂ, ਜਿਨ੍ਹਾਂ ਦੇ ਉਹ ਬੁਲੰਦ ਕਿਰਦਾਰਾਂ ਨੂੰ ਅੰਦਰ ਅਸੀਂ ਮਾਣ ਕੇ ਆਏ ਹਾਂ, ਅੱਜ ਕਰਮਾਂ ਦੇ ਨਾਲ ਉਹ ਵੀ ਸਾਡੇ ਨਾਲ ਨੇ। ਬਾਬਾ ਗੁਰਦਿੱਤ ਸਿੰਘ ਜੀ ਦਾ ਪਰਿਵਾਰ ਸਾਡੇ ਨਾਲ ਹੈ, ਉਹਨਾਂ ਦੀ ਦੋਹਤਰੀ ਤੇ ਦੋਹਤਾ ਸਾਡੇ ਨਾਲ ਨੇ। ਇਹ ਪਰਿਵਾਰ, ਇਹ ਬਲੱਡ ਲਾਈਨ ਜਿਨ੍ਹਾਂ ਨੂੰ ਅਸੀਂ ਅੰਦਰ ਦੇਖ ਕੇ ਆਏ ਹਾਂ, ਸੋ ਅਸੀਂ ਉਹਨਾਂ ਦੇ ਹਿੱਸੇ ਦਾ ਵੀ ਸਜਦਾ ਤੁਹਾਨੂੰ ਕਰਦੇ ਹਾਂ ਜੀ। ਤੁਸੀਂ ਅੱਜ ਸਾਰਿਆਂ ਨੂੰ ਪਤਾ ਹੋਣਾ ਕਿੰਨੇ ਐਮਪੀ ਜਿੱਤੇ ਆਪਣੇ ਉੱਥੋਂ, ਬਾਈ, ਬਾਈ ਐਮਪੀ ਜਿੱਤੇ ਨੇ ਸਾਡੇ ਉੱਥੋਂ। ਅੱਜ ਸਾਡੇ ਬਾਈ ਪੰਜਾਬੀ ਜਿਹੜੇ ਨੇ ਅੱਜ ਪਾਰਲੀਮੈਂਟ 'ਚ ਬੈਠਣਗੇ ਕੈਨੇਡਾ ਦੀ। ਪਹਿਲੋਂ ਵੀ ਬੈਠਦੇ ਆਏ ਨੇ, ਪਰ ਅੱਜ ਗਿਣਤੀ ਬਾਈ ਹੋ ਗਈ। ਔਰ ਮਜ਼ੇ ਦੀ ਗੱਲ ਹੈ, ਅੱਜ ਤੱਕ ਦੀ ਕੈਨੇਡਾ ਦੀ ਸਭ ਤੋਂ youngest member parliament Amandeep Sodhi, Brampton centre ਤੋਂ ਤੇਈ ਸਾਲਾਂ ਦੀ ਕੁੜੀ, ਤੇਈ ਈਅਰ ਓਲਡ ਕੁੜੀ ਅੱਜ ਪਾਰਲੀਮੈਂਟ 'ਚ ਜਾ ਕੇ ਬੈਠੀ ਹੈ। ਸਾਡੇ ਬੱਚੇ ਵੀ ਪਾਰਲੀਮੈਂਟ 'ਚ ਜਾ ਕੇ ਬਹਿਣ ਲੱਗ ਗਏ, ਸਿਰਫ ਇਹਨਾਂ ਲੋਕਾਂ ਦੀਆਂ ਕੁਰਬਾਨੀਆਂ ਦੀ ਬਦੌਲਤ। ਸ਼ਹੀਦ ਭਾਈ ਮੇਵਾ ਸਿੰਘ ਲੋਪੋਕੇ, ਇਮਾਨਦਾਰੀ ਨਾਲ ਦੱਸਿਓ, ਨੱਬੇ ਪਰਸੈਂਟ ਲੋਕਾਂ ਨੂੰ ਪਤਾ ਨਹੀਂ ਸੀ ਉਹ ਵੀ ਕੋਈ ਕਿਰਦਾਰ ਹੋਇਆ। ਸੋ ਇਹ ਫਿਲਮਾਂ ਜਿਉਂਦੇ ਕਰ ਰਹੀਆਂ ਨੇ ਉਹਨਾਂ ਕਿਰਦਾਰਾਂ ਨੂੰ। ਇਸ ਤੋਂ ਬਾਅਦ ਲੋਕ ਲੋਪੋਕੇ ਪਿੰਡ ਨੂੰ, ਜਿਹੜਾ ਅੰਮ੍ਰਿਤਸਰ ਦੇ ਕੋਲ ਹੈ, ਮੇਵਾ ਸਿੰਘ ਦੇ ਨਾਂ ਨਾਲ ਜਾਣਿਆ ਕਰਨਗੇ। ਉਹ ਲੋਪੋ ਜੀ। Thank you so much, ਬਹੁਤ ਸ਼ੁਕਰੀਆ, ਬਹੁਤ ਧੰਨਵਾਦ ਜੀ। ਅਸੀਂ ਹਮੇਸ਼ਾ ਦੀ ਤਰ੍ਹਾਂ ਮੀਡੀਆ ਦੇ ਰਿਣੀ ਆ ਕਿ ਮੀਡੀਆ ਨੇ ਹਮੇਸ਼ਾ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਈ ਹੈ। ਸਾਡੀ ਆਵਾਜ਼ ਨੂੰ ਤੁਸੀਂ ਹਮੇਸ਼ਾ ਪਰਵਾਜ਼ ਦਿੱਤੀ ਹੈ, ਪਰ ਇਸ ਵਾਰ ਤੁਹਾਡੇ ਸਾਥ ਦੀ ਜ਼ਿਆਦਾ ਲੋੜ ਹੈ, ਕਿਉਂਕਿ ਜਿੱਦਾਂ ਅੰਦਰ ਤੁਸੀਂ ਦੇਖ ਕੇ ਆਏ ਹੋ ਕਿ ਸਾਡੇ ਯੋਧਿਆਂ ਦੀ ਉਸ ਸਮੇਂ ਦੇ ਜ਼ਾਲਮ ਗੋਰਿਆਂ ਦੇ ਨਾਲ ਟੱਕਰ ਸੀ, ਪਰ ਜੇ ਸਿਨੇਮੇ ਦੇ ਰੂਪ 'ਚ ਕਵਾਂ ਤੇ ਅੱਜ ਸਾਡੇ ਸਿਨੇਮੇ ਦੀ ਵੀ ਹਾਲੀਵੁੱਡ ਨੂੰ ਇੱਕ ਮਿੱਠੀ ਜਿਹੀ ਟੱਕਰ ਹੈ, ਕਿਉਂਕਿ ਕਿਸੇ ਵੀ ਚੀਜ਼ ਤੇ ਕਦੀ ਵੀ ਕਿਸੇ ਦੀ ਇਜਾਰੇਦਾਰੀ ਨਹੀਂ ਹੋ ਸਕਦੀ, ਮਾਲਕੀ ਨਹੀਂ ਹੋ ਸਕਦੀ ਕਿ ਚੰਗਾ ਕੰਮ ਕੋਈ ਇੱਕ ਹੀ ਕਰ ਸਕਦਾ। ਸਾਡੇ ਪੰਜਾਬੀ ਸਿਨੇਮੇ ਨੇ ਵੀ ਅੱਜ ਸਾਬਤ ਕਰ ਦਿੱਤਾ ਕਿ ਅਸੀਂ ਭੱਜ ਕੇ ਜ਼ਰੂਰ ਰਲੇ ਹਾਂ, ਬੜੀ ਸਪੀਡ ਨਾਲ ਮਗਰ ਭੱਜੇ ਹਾਂ, ਪਰ ਤੁਸੀਂ ਸਾਰਿਆਂ ਫਿਲਮ ਦੇਖੀ ਹੈ, ਹਾਲੀਵੁੱਡ ਦੇ ਨਾਲ ਜਾ ਕੇ ਰਲ ਗਏ ਕਿ ਨਹੀਂ ਅੱਜ? ਬੜੇ ਔਖੇ ਸਮਿਆਂ ਚੋਂ ਲੰਘਿਆ ਪੰਜਾਬੀ ਸਿਨੇਮਾ। ਜਦੋਂ ਪਹਿਲੀ ਫਿਲਮ ਕੀਤੀ ਸੀ ਮੈਂ ਵੀ ਕਿਤੇ ਜੀ ਆਇਆਂ ਨੂੰ, ਉਦੋਂ ਲੱਗਦਾ ਸੀ ਕਿ ਅਜੇ ਸਿਨੇਮਾ ਬਹੁਤ ਦੂਰ ਹੈ, ਪਰ ਅਸੀਂ ਫਿਲਮਾਂ ਜ਼ਰੂਰ ਬਣਾ ਰਹੇ ਹਾਂ, ਪਰ ਸਿਨੇਮਾ ਦੂਰ ਹੈ। ਪਰ ਉਦੋਂ ਇੱਕ ਕੋਸ਼ਿਸ਼ ਜਿਹੜੀ ਸੀ, ਅੱਜ ਉਹ ਰੰਗ ਲਿਆਈ ਹੈ। ਉਹ ਸਬਜੈਕਟ ਜਿਹੜੇ ਕਦੇ ਕੋਈ ਸੋਚਦਾ ਵੀ ਨਹੀਂ ਸੀ, ਪੰਜਾਬੀ 'ਚ ਵੈਸੇ ਹੀ ਸੋਚਣਾ ਲੱਗਦਾ ਸੀ ਡੇ ਡ੍ਰੀਮਿੰਗ ਕਰਨ ਵਾਲੀ ਗੱਲ ਹੈ ਕਿ ਕਦੇ ਸ਼ਿਪ ਤੇ ਵੀ ਪੰਜਾਬੀ ਫਿਲਮ ਬਣ ਸਕਦੀ, ਸ਼ਿਪ ਸਮੁੰਦਰ 'ਚ ਤੁਰਿਆ ਫਿਰੇ ਸਾਡਾ। ਪਰ ਅੱਜ ਉਸ ਮਾਲਕ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ। ਉਹ ਸਬਜੈਕਟ ਜਿਹੜਾ ਮੈਨੂੰ ਸੱਤਵੀਂ 'ਚ ਸਿਲੇਬਸ 'ਚ ਲੱਗਾ ਹੁੰਦਾ ਸੀ, ਉਹਦਾ ਨਾਮ ਹੁੰਦਾ ਸੀ ਗੁਰਦਿੱਤ ਸਿੰਘ ਕਾਮਾਗਾਟਾ ਮਾਰੂ, ਪੰਜਾਬੀ 'ਚ ਕਾਮਾਗਾਟਾ ਮਾਰੂ ਹੀ ਲਿਖਿਆ ਹੁੰਦਾ ਸੀ। ਔਰ ਮੈਨੂੰ ਲੱਗਦਾ ਸ਼ਾਇਦ ਉਹ ਅੱਠਵਾਂ ਕਿ ਨੌਵਾਂ ਚੈਪਟਰ ਹੁੰਦਾ ਸੀ ਸਾਡਾ। ਉਹ ਪੜ੍ਹਦਿਆਂ ਜਦੋਂ ਤਸਵੀਰ ਦੇਖਦੇ ਸੀ ਬਾਬਾ ਗੁਰਦਿੱਤ ਸਿੰਘ ਜੀ ਦੀ, ਜਦੋਂ ਉਹ ਸ਼ਿਪ ਦੀ ਤਸਵੀਰ ਵੀ ਛਪੀ ਹੁੰਦੀ ਸੀ ਸਾਡੇ ਪਾਠ ਪੁਸਤਕ ਦੇ ਵਿੱਚ, ਕਦੇ ਡ੍ਰੀਮ ਨਹੀਂ ਸੀ ਕੀਤਾ ਕਿ ਕਦੇ ਵਕਤ ਆਏਗਾ ਕਿ ਬਾਬਾ ਗੁਰਦਿੱਤ ਸਿੰਘ ਜੀ ਦਾ ਕਰੈਕਟਰ ਮੇਰੇ ਕਰਮਾਂ 'ਚ ਲਿਖਿਆ ਜਾਏਗਾ। ਮੈਂ ਉਸ ਕੁਦਰਤ ਦਾ ਬਹੁਤ ਧੰਨਵਾਦੀ ਹਾਂ ਕਿ ਇੰਨਾ ਵੱਡਾ ਇਤਿਹਾਸਕ ਕਿਰਦਾਰ ਮੈਨੂੰ ਕਰਨ ਨੂੰ ਮਿਲਿਆ। ਔਰ ਦੂਸਰਾ ਧੰਨਵਾਦ ਵਿਹਲੀ ਜਨਤਾ ਪ੍ਰੋਡਕਸ਼ਨਸ ਦਾ, ਜਿਨ੍ਹਾਂ ਨੇ ਪਹਿਲਾਂ ਇਹ ਫਿਲਮ ਨੂੰ ਇਮੇਜਿਨ ਕੀਤਾ, ਸੋਚਿਆ ਕਿ ਅਸੀਂ ਇਹ ਬਣਾਈਏ, ਫਿਰ ਹਿੰਮਤ ਕੀਤੀ ਔਰ ਲਗਨ ਨਾਲ ਕਈ ਸਾਲਾਂ ਦੀ ਮਿਹਨਤ ਤੋਂ ਬਾਅਦ ਇਹ ਫਿਲਮ ਬਣੀ ਹੈ। ਮੈਂ ਮਨਪ੍ਰੀਤ ਸਿੰਘ ਜੌਹਲ ਹੋਣਾਂ ਨੂੰ ਮੁਬਾਰਕਬਾਦ ਦਿੰਦਾ ਕਿ ਉਹਨਾਂ ਨੇ ਇੱਕ ਬਹੁਤ ਵੱਡਾ ਉੱਦਮ ਕੀਤਾ। ਭਾਜੀ ਇੱਥੇ ਸੀਗੇ, ਆ ਜਾਓ ਭਾਜੀ, ਆ ਜਾਓ ਪਲੀਜ਼। ਪਰ ਇਹ ਚੀਜ਼ ਪੋਸੀਬਲ ਨਾ ਹੁੰਦੀ, ਕਦੇ ਵੀ ਸੰਭਵ ਨਾ ਹੁੰਦੀ, ਚਾਹੇ ਇਹ ਵੀ ਸੋਚ ਲੈਂਦੇ, ਚਾਹੇ ਮੈਂ ਵੀ ਇੱਛਾ ਰੱਖਦਾ ਕਿ ਅਸੀਂ ਇੱਕ ਫਿਲਮ ਬਣਾਉਣੀ ਹੈ, ਜੇ ਸਾਡੇ ਕੋਲ ਸ਼ਰਨ ਆਰਟ ਵਰਗਾ ਨੌਜਵਾਨ ਮੇਕਰ ਨਾ ਹੁੰਦਾ। ਇਹ ਚਿਹਰੇ ਮੋਹਰੇ ਦੇਖ ਕੇ ਲੱਗਦਾ ਏਡੇ ਸਾਦੇ ਜਿਹੇ ਬੰਦੇ ਵਰਲਡ ਸਿਨੇਮਾ ਨੂੰ ਟੱਕਰ ਦੇ ਰਹੇ ਨੇ। ਸੋ ਲਿਖਣਾ ਔਰ ਡਾਇਰੈਕਟ ਕਰਨਾ ਔਰ ਫਿਰ ਉਹਦਾ ਵੀ ਐਫ ਐਕਸ ਤੇ ਵੀ ਆਪ ਬੈਠਣਾ, ਸੋ ਅਸਲ ਦੇ ਵਿੱਚ ਸ਼ਰਨ ਆਰਟ ਦੀ ਰੂਹ ਚੋਂ ਨਿਕਲਿਆ ਹੋਇਆ ਇਹ ਪ੍ਰੋਡਕਟ ਹੈ। ਇਹਨਾਂ ਦੇ ਸੁਪਨਿਆਂ ਦੀ ਇਹ ਤਾਬੀਰ ਹੈ, ਸੁਪਨੇ ਸਾਕਾਰ ਹੋਏ ਨੇ ਔਰ ਮੇਰੇ ਵਰਗੇ ਬੰਦੇ ਦੀ ਮਸਕੀਨ ਦੀ ਇੱਛਾ ਪੂਰੀ ਹੋਈ ਹੈ ਕਿ ਕਦੇ ਇਦਾਂ ਦਾ ਕਰੈਕਟਰ ਕਰਨ ਨੂੰ ਮਿਲੇ। ਅੱਜ ਭਾਜੀ ਤਰਸੇਮ ਜੱਸੜ ਹੁਣੀ ਅਬਰੋਡ ਨੇ, ਵਰਨਾ ਇੱਥੇ ਸਾਡੇ ਨਾਲ ਬਹਿ ਕੇ ਤੁਹਾਡੇ ਨਾਲ ਦੋ ਬੋਲ ਉਹ ਵੀ ਸਾਂਝੇ ਕਰਦੇ, ਉਹ ਵੀ ਤੁਹਾਡਾ ਇਹ ਪਿਆਰ ਮਹਿਸੂਸ ਕਰਦੇ, ਪਰ ਉੱਥੇ ਵੀ ਆਡੀਅੰਸ ਨੂੰ ਮਿਲਣਾ ਬਹੁਤ ਜ਼ਰੂਰੀ ਸੀ। ਸੋ ਮੈਂ ਤਰਸੇਮ ਜੱਸੜ ਹੁਣਾਂ ਨੂੰ, ਮਨਪ੍ਰੀਤ ਜੌਹਲ ਹੁਣਾਂ ਨੂੰ, ਕਰਮਜੀਤ ਭਾਜੀ ਹੁਣਾਂ ਨੂੰ ਔਰ ਸ਼ਰਨ ਆਰਟ ਇਹਨਾਂ ਦੀ ਪੂਰੀ ਟੀਮ, ਸੇਖੋਂ ਸਾਡਾ ਕਿੱਥੇ ਇੰਦਰ, ਸਾਰੇ ਹੀ ਇਹਨਾਂ ਦਾ ਮੈਂ ਧੰਨਵਾਦੀ ਹਾਂ ਕਿ ਇਹਨਾਂ ਨੇ ਇੰਨੇ ਖੂਬਸੂਰਤ ਸੁਪਨੇ ਦਾ ਮੈਨੂੰ ਸਾਥੀ ਬਣਾਇਆ। ਔਰ ਕਰਮਜੀਤ ਅਨਮੋਲ ਹੁਣੇ ਜਿੱਦਾਂ ਦੀਆਂ ਅਸੀਂ ਗੱਲਾਂ ਕਰ ਰਹੇ ਸੀ, ਹੀ ਗੋਟ ਇਮੋਸ਼ਨਲ ਕਿ ਭਾਜੀ ਆਹ ਸਿਨੇਮੇ ਦਾ ਲੈਵਲ ਅਸੀਂ ਕਦੇ ਸੋਚਦੇ ਸੀ ਜੋ ਅੱਜ ਕੁਦਰਤ ਨੇ ਸਾਨੂੰ ਦਿੱਤਾ ਹੈ। ਸੋ ਮੈਂ ਰੌਣੀ ਜੀ ਤੁਹਾਡਾ ਵੀ ਧੰਨਵਾਦੀ ਹਾਂ, ਆਪਣੇ ਛੋਟੇ ਜਿਹੇ ਕਿਰਦਾਰ ਦੇ ਨਾਲ ਹੀ ਫਿਲਮ ਨੂੰ ਸ਼ੁਰੂ ਤੇ ਅਖੀਰ ਦੇ ਵਿੱਚ ਇੱਕ ਨਵਾਂ ਰੰਗ ਦਿੱਤਾ ਇਹਨਾਂ ਨੇ। ਸਾਨੀ ਸਾਹਿਬ, ਇਹ ਵੀ ਸਾਡੇ ਉਹ ਸਾਥੀ ਜਿਹੜੇ ਸਿਨੇਮਾ ਤੁਹਾਡੇ ਤੱਕ ਪਹੁੰਚਦਾ ਕਰਦੇ ਨੇ। ਸੋ ਮੈਂ ਜਿੱਥੇ ਸਾਰਿਆਂ ਦਾ ਧੰਨਵਾਦੀ ਹਾਂ, ਇਸ ਤੋਂ ਪਹਿਲਾਂ ਕਿ ਆਪਾਂ ਸਾਰੇ ਗੱਲਾਂ ਕਰੀਏ, ਸ਼ਰਨ ਆਰਟ ਵੀ ਗੱਲਾਂ ਕਰਨਗੇ, ਬਾਕੀ ਵੀ ਸਾਰਿਆਂ ਨੇ ਕਰਨੀਆਂ, ਮੈਂ ਚਾਹਾਂਗਾ ਉਹ ਪਰਿਵਾਰ ਜਿਨ੍ਹਾਂ ਦੀ ਗੱਲ ਆਪਾਂ ਅੱਜ ਅੰਦਰ ਕਰਕੇ ਆਏ ਹਾਂ, ਜਿਨ੍ਹਾਂ ਦੀ ਗੱਲ ਸੁਣ ਕੇ ਆਏ ਹਾਂ, ਜਿਨ੍ਹਾਂ ਦੇ ਉਹ ਬੁਲੰਦ ਕਿਰਦਾਰਾਂ ਨੂੰ ਅੰਦਰ ਅਸੀਂ ਮਾਣ ਕੇ ਆਏ ਹਾਂ, ਅੱਜ ਕਰਮਾਂ ਦੇ ਨਾਲ ਉਹ ਵੀ ਸਾਡੇ ਨਾਲ ਨੇ। ਬਾਬਾ ਗੁਰਦਿੱਤ ਸਿੰਘ ਜੀ ਦਾ ਪਰਿਵਾਰ ਸਾਡੇ ਨਾਲ ਹੈ, ਉਹਨਾਂ ਦੀ ਦੋਹਤਰੀ ਤੇ ਦੋਹਤਾ ਸਾਡੇ ਨਾਲ ਨੇ। ਇਹ ਪਰਿਵਾਰ, ਇਹ ਬਲੱਡ ਲਾਈਨ ਜਿਨ੍ਹਾਂ ਨੂੰ ਅਸੀਂ ਅੰਦਰ ਦੇਖ ਕੇ ਆਏ ਆ, ਸੋ ਅਸੀਂ ਉਹਨਾਂ ਦੇ ਹਿੱਸੇ ਦਾ ਵੀ ਸਜਦਾ ਤੁਹਾਨੂੰ ਕਰਦੇ ਹਾਂ ਜੀ। ਤੁਸੀਂ ਅੱਜ ਸਾਰਿਆਂ ਨੂੰ ਪਤਾ ਹੋਣਾ ਕਿੰਨੇ ਐਮਪੀ ਜਿੱਤੇ ਆਪਣੇ ਉੱਥੋਂ, ਬਾਈ, ਬਾਈ ਐਮਪੀ ਜਿੱਤੇ ਨੇ ਸਾਡੇ ਉੱਥੋਂ। ਅੱਜ ਸਾਡੇ ਬਾਈ ਪੰਜਾਬੀ ਜਿਹੜੇ ਨੇ ਅੱਜ ਪਾਰਲੀਮੈਂਟ 'ਚ ਬੈਠਣਗੇ ਕੈਨੇਡਾ ਦੀ। ਪਹਿਲੋਂ ਵੀ ਬੈਠਦੇ ਆਏ ਨੇ, ਪਰ ਅੱਜ ਗਿਣਤੀ ਬਾਈ ਹੋ ਗਈ। ਔਰ ਮਜ਼ੇ ਦੀ ਗੱਲ ਹੈ ਅੱਜ ਤੱਕ ਦੀ।